ਕਿਉਂ ਨਹੀਂ ਤੁਹਾਡੇ ਨਾਲ ਐਗਰੀ? ਕੀ ਗੱਲ ਹੈ ਜੋ ਤੁਹਾਡੇ ਨਾਲ ਐਗਰੀ ਨਹੀਂ ਹੈ?
ਮੇਰੇ ਨਾਲ ਐਗਰੀ ਨਹੀਂ ਕਿ ਕਿਹੜੀ ਭੈਣ ਨੇ ਮੇਰੇ ਘਰ ਵਾਲਾ ਫਸਾ ਲਿਆ ਹੋਇਆ।
ਅੱਛਾ, ਇਹਦੀ ਭੈਣ ਨੇ ਘਰ ਨਾਮ ਵਗੈਰਾ ਪਤਾ ਕੋਈ?
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ ਵਸਾਇਆ ਤੁਹਾਡੇ ਹਸਬੰਡ?
ਸ਼ੀਤਲ ਦਾ ਨਾਮ ਹੈ ਇਹਦੀ ਭੈਣ ਦਾ।
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਜੀ?
ਮੇਰਾ ਨਾਮ, ਮੇਰੇ ਘਰ ਵਾਲੇ ਦਾ ਨਾਮ ਅਰੁਣ ਹੈ।
ਤੇ ਤੁਹਾਡਾ ਨਾਮ ਕੀ?
ਮੇਰਾ ਨਾਮ ਨਿਭਾ ਹੈ।
ਕਿੱਥੇ ਰਹਿਣ ਵਾਲੇ ਤੁਸੀਂ?
ਮੈਂ ਬਸਤੀ ਨੂੰ ਬਰਫ ਕਾਰਖਾਨੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਹਸਬੰਡ ਆ, ਕਿ ਇਹਨਾਂ ਦੇ ਨਾਲ ਜੌਬ ਵਗੈਰਾ ਕਰਦੇ ਸੀ, ਕਿੱਦਾਂ ਵੀ ਉਹਨਾਂ ਦੀ ਅਟੈਚਮੈਂਟ?
ਨਹੀਂ, ਜੌਬ ਨਹੀਂ ਕਰਦੇ ਸੀਗੇ। ਇਹ ਪਤਾ ਨਹੀਂ ਕਿੱਦਾਂ ਮਿਲ ਗਏ ਆਪਸ ਚ।
ਨਹੀਂ ਜ- ਇਹਨਾਂ ਦੀ ਸਿਸਟਰ ਨੂੰ ਮੈਂ ਕਿੱਦਾਂ ਸਮਝ ਲੱਗੀ ਤੁਸੀਂ ਕਹਿ ਰਹੇ ਇਹਨਾਂ ਦੀ ਭੈਣ ਨਾਲ, ਮਤਲਬ ਕੌਣ ਹੈ, ਕੌਣ ਹੈ ਜਿਨ੍ਹਾਂ ਨਾਲ ਗੱਲਬਾਤ, ਇਹਨਾਂ ਦੀ ਗੱਲਬਾਤ ਕੋਈ ਇਹਨਾਂ ਦੀ?
ਹਾਂਜੀ, ਫਰੈਂਡਸ਼ਿਪ ਸੀਗੀ ਇਹ ਦੋਨੇ ਦੀ।
ਅੱਛਾ, ਤੁਹਾਨੂੰ ਕਦੀ ਪਤਾ ਨਹੀਂ ਲੱਗਾ ਇਸ ਚੀਜ਼ ਨੂੰ?
ਮੈਨੂੰ ਪਤਾ ਸੀਗਾ, ਇਹਨਾਂ ਦੇ ਘਰ ਵੀ ਇਹਦੇ ਇਹਨਾਂ ਨੇ ਇਹਦੀ ਭੈਣ ਨੂੰ, ਇਹਦੇ ਘਰ ਦੇ ਨੂੰ ਮੈਂ ਸਾਰੇ
दो तीन महीने से पता लगा सर।
अच्छा।
दो तीन महीने पहले मेरे कुड़ी आई।
ਤੁਸੀਂ ਕੀ ਲੱਗਦੇ ਇਹਨਾਂ ਦੇ?
मैं इसकी माँ लगती हूँ।
ਠੀਕ ਹੈ, ਹਾਂਜੀ।
ठीक है सर, ये किराए ते रहती है, ठीक है। इसका भी love ਮੈਰਿਜ है, love ਮੈਰਿਜ कराई हुई है।
ਠੀਕ ਹੈ।
ठीक है, जब ये love ਮੈਰਿਜ कराया तो ਮੁੰਡਾ मेरे घर दो दौड़ दौड़ कराता था, ਮੇਰੇ ਨਾਲ ਤੋਰ दो, ਮੇਰੇ ਨਾਲ ਤੋਰ दो।
ਅੱਛਾ।
समझ गए?
ਪਰ ਕਿੱਦਾਂ ਦੇ ਰਹੇ ਹੋ ਤੇ ਕਿੰਨੇ ਬੇਟੇ ਹੈਗੇ?
इसका बेटे को तीन बेटी है।
ਇਹਨਾਂ ਦੇ ਕਿੰਨੇ ਬੇਟੇ ਨੇ?
ਹਾਂਜੀ ਹਾਂਜੀ, ਮੈਂ ਕੀਤੀ। ਇਹ ਸਰ ਭਾਜੀ ਸਾਡੇ ਦਰਵਾਜ਼ੇ
ਪਿੱਛੇ ਹੋ ਜਾ ਤੂੰ, ਤੂੰ ਵੀ ਅੱਗੇ ਲੈਣ ਜਾ ਰਿਹਾ, ਲੈਣ ਜਾ ਰਿਹਾ।
ਸਾਡੀ ਕੁੜੀ ਨੂੰ ਕਿੱਥੋਂ ਗਾਇਬ ਕੀਤਾ ਹੋਇਆ ਪੰਜ ਇਹਨੇ ਤੇ ਇਹਦੇ ਘਰ ਵਾਲੇ ਨੇ, ਨੇਹਾ ਤੇ ਵਾਈਫ ਆਫ
ਹੁਣ ਜਾ ਕੇ ਆਏ।
ਹੁਣ ਰਾਤ ਦੇ ਬਾਰਾਂ ਗਿਆਰਾਂ ਵਜੇ ਨਾ ਸਵੇਰੇ ਦੇ ਕੇ ਆਓ।
ਗੋਬਿੰਦ ਨਗਰ ਯਾਰ, ਬਸਤੀ ਗੁਜਰਾਂ ਦੀ ਸਾਈਡ, ਕਾਲੀ ਦਾ ਫੇਸ ਦੇ ਸਾਹਮਣੇ ਗਲੀ।
ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ, ਹੁਣ ਲੈ ਕੇ ਆਏ।
ਲੋਕੇਸ਼ਨ ਦੇਖ ਲੈ, ਲੋਕੇਸ਼ਨ ਦੇਖ ਲੈ ਭਰਾ।
ये सारा कुछ इसके साथ हाथ।
ਮੈਂ ਹੱਥ ਤੇ
ਨਹੀਂ, ਰਾਤ ਦੇ ਨੌਂ ਦਸ ਵਜੇ ਨਾਲ ਇਹ ਕੋਈ ਕੰਮ ਕਰਨਾ, ਸਵੇਰੇ ਤੁਹਾਨੂੰ ਆਉਂਦੀ ਨਹੀਂ ਹੈਗੀ ਗੱਲਬਾਤ।
नौ बजे ये तो कभी घर गेट नहीं खोलने देती है, कभी अंदर आके अंदर पर देखा।
ਆਉਂਦਾ ਆ, ਗੁਰੂ ਭਲਾ ਕਰੇ ਵੀ ਇਹ ਧੀ ਭੈਣ ਕਿਸੇ ਦੀ ਇਦਾਂ ਦੀ ਹੋ ਨਹੀਂ ਸਕਦੀ, ਵੀ ਮਾਰਾ ਭਲਾ ਹੀ ਕਰੇ। ਥਾਣੇ ਆ ਜਾਓ।
ਦੋਨਾਂ ਟਾਈਮ ਦਿੱਤਾ ਗਿਆ ਥਾਣੇ ਦਾ ਹੁਣ।
ਥਾਣੇ ਆ ਜਾਓ ਭਾਜੀ, ਰਾਤ ਦੇ ਜੋ ਵੀ ਕੰਮ ਇਦਾਂ ਦਾ ਪੰਗਾ ਪੈਂਦਾ, ਰਾਤ ਦੇ ਨੌਂ ਦਸ ਵਜੇ ਨਾ ਪੈਂਦਾ। ਥਾਣੇ ਆ ਜਾਓ, ਗੱਲ ਮੁੱਕ ਜੂਗੀ। ਨਹੀਂ ਮੁੱਕ ਜੂ, ਪਰਚਾ ਦੇ ਦਾਂਗੇ।
ਠੀਕ ਹੈ ਜੀ। ਆਪਣਾ ਕਿਹੜੇ ਥਾਣੇ ਤੋਂ ਭਾਜੀ?
ਮੇਰਾ ਨਾਮ ਐਸਆਈ ਜਗਤਾਰ। ਪੰਜ ਨੰਬਰ ਡਿਵੀਜ਼ਨ ਤੋਂ ਜੀ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਇਹ ਝੂਠ ਪੂਰਾ ਸਿਰਾ ਸਿਰ ਝੂਠ ਬੋਲ ਰਹੀ ਹੈ, ਤੁਹਾਨੂੰ ਦੱਸ ਰਹੀ ਹਾਂ। ਇਹ ਗੰਦੀ ਜਨਾਨੀ ਹੈ, ਇਹ ਕੰਮ ਹੀ ਇਹ ਕਰਦੀ, ਕੁੜੀਆਂ ਦੀ ਸੈਟਿੰਗ ਕਰਾਉਂਦੀ ਮੁੰਡਿਆਂ ਦੇ ਨਾਲ।
ਮੈਡਮ, ਤੁਹਾਡੇ ਕੋਲ proof ਹੈਗਾ ਇਸ ਚੀਜ਼ ਦਾ?
ਪੈਸੇ ਖਾਂਦੀ ਹੈ। ਇਹਦਾ ਪ੍ਰੂਫ ਤੁਹਾਨੂੰ ਇਹ ਮਿਲ ਜੂਗਾ, ਉਹਦਾ ਪ੍ਰੂਫ ਵੀ, ਇਹਦੇ ਫੋਨ ਡਿਟੇਲਾਂ ਕਢਾਓ, ਚੈੱਕ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹ ਗੰਦੀ ਜਨਾਨੀ ਹੈ, ਹੋਰ ਕੁਝ ਨਹੀਂ।
ਮੈਡਮ, ਇਹਨਾਂ ਵੱਲੋਂ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਵੀ ਤੁਹਾਡੇ ਤੁਸੀਂ ਤੁਸੀਂ ਆ ਕੇ ਘਰ ਆ ਗਏ।
ਤੁਹਾਡੇ ਸਿਸਟਰ ਵੀ ਨੇ ਤੁਹਾਡੇ ਸਿਸਟਰ ਵੀ ਨੇ, ਤੁਸੀਂ ਵੀ ਉਹ ਅ, ਮਤਲਬ ਤੁਸੀਂ ਸਾਰੇ ਜੁੜੇ ਹੋ ਤਾਂ ਇੱਕ ਵੀਡੀਓ ਸ਼ੋਅ ਕਰ ਰਹੇ ਨੇ, ਉਹ ਕਿੱਥੋਂ ਦੀ ਵੀਡੀਓ ਹੈ ਮੈਡਮ?
ਘਰ ਗਏ ਸੀ ਇਹਨਾਂ ਦੇ ਨਾਲ।
ਹਾਂ ਭਾਜੀ, ਇਹਦੇ ਘਰ ਵਾਲੇ ਨੂੰ ਵੀ ਇਹਨੂੰ ਮੈਂ ਸਮਝਾਣ ਗਈ ਸੀਗੀ ਕਿ ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ, ਤੇਰੇ ਘਰ ਆਪ ਦੀ ਧੀਆਂ ਤਿੰਨ ਹੈਗੀਆਂ ਆ, ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ। ਇਹ ਕਹਿੰਦੀ ਤੁਸੀਂ ਆਪਣੇ ਘਰ ਜਾਓ, ਮੈਂ ਆਪਣੇ ਮੈਂ ਆਪਣੇ ਘਰ ਵਾਲੇ ਨੂੰ ਕੁਛ ਨਹੀਂ ਕਰਨਾ, ਮੇਰਾ ਘਰ ਵਾਲਾ ਪੰਜਾਬੀ ਆ, ਉਹਨੂੰ ਆਪਾਂ ਕੋ ਤੁਸੀਂ ਕੋਈ ਕੁਛ ਨਹੀਂ ਕਰ ਸਕਦਾ। ਇਹਨੇ ਇਹ ਅੱਗੋਂ।
ਜਵਾਬ ਦਿੱਤਾ ਮੈਨੂੰ ਉੱਥੇ।
ਯਾਨੀ ਕਿਤੇ ਨਾ ਕਿਤੇ ਤੁਹਾਨੂੰ ਭਨਕ ਸੀ ਕਿ ਕਿਤੇ ਨਾ ਕਿਤੇ ਜਿਹੜਾ ਕੀ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜੀ ਹੈ ਪੰਜਾਬ ਪੁਲਿਸ ਦੇ ਥਾਣਾ ਨੰਬਰ ਪੰਜ ਜਿਹੜੀ ਹੈ ਪੁਲਿਸ ਪਹੁੰਚ ਚੁੱਕੀ ਹੈ।
ਆਪਾਂ ਇਹ ਸਾਡਾ ਪਲ ਪਸ਼ੂ ਇੱਥੇ ਆਇਆ ਆਪਾਂ ਵੈਸੇ ਪਰਿਵਾਰ
ਸੋ ਮੌਕੇ ਤੇ ਅੰਦਰ ਦੀ ਡਿਊਟੀ ਹੋ ਸਤਪਾਲ ਜੀ
ਸੁਣੋ
ਇਹ ਸਾਨੂੰ
ਪਹੁੰਚੇ ਨੇ, ਸੋ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜਿਹੜਾ ਸਾਰਾ
ਮੈਮ, ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦੀ ਭਨਕ ਸੀ ਫਿਰ ਕਿ ਯਾਨੀ ਕਿ ਤੁਹਾਡੀ ਸਿਸਟਰ ਦਾ ਨਾ।
ਦੀਦੀ, ਸਾਨੂੰ ਕੋਈ ਭਨਕ ਨਹੀਂ ਸੀਗੀ, ਸਾਡੇ ਇਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ। ਤੁਹਾਨੂੰ ਦੀ ਇਹ ਜਨਾਨੀ ਦਾ ਕੰਮ ਇਹ ਆਪ ਵੀ ਭੱਜੀ ਹੋਈ ਆਈ ਹੋਈ ਹੈ।
ਯਾਰ ਉਹਨਾਂ ਥੋੜੀ ਹੌਲੀ ਬੋਲਿਆ ਤੂੰ ਸਾਰੇ ਯਾਰ, ਤੂੰ ਹੀ ਉੱਚੀ ਬੋਲਦਾ ਵਾ।
ਇਹ ਗਾਂ ਵੀ ਲੋਕਾਂ ਦੀ ਕੁੜੀਆਂ ਭਜਾਉਂਦੀ ਹੀ ਹੈਗੀ ਹੈ।
किसी का नहीं पता,
ਮੈਡਮ, ਇਸ ਚੀਜ਼ ਦਾ ਕੋਈ ਸਬੂਤ
ਇਹੀ ਕੰਮ ਕਰਦੀ ਹੈ।
सारे झूठा
ਹੈ?
ਦੀਦੀ, ਇਹ ਤੇ ਪੁੱਛੋ, ਇਹ ਵੱਡੀ ਕੁੜੀ ਦਾ ਪਿਓ ਦਾ ਨਾਂ ਪੁੱਛੋ, ਇਹਦਾ ਛੋਟੇ ਬੱਚੇ ਦਾ ਪਿਓ ਦਾ ਨਾਂ ਪੁੱਛੋ, ਇਹਨੂੰ ਪੁੱਛੋ ਇਹਦਾ ਘਰ ਵਾਲਾ ਪਹਿਲਾਂ ਕਿੱਥੇ ਹੈ, ਪਹਿਲਾਂ ਘਰ ਵਾਲੇ ਨੂੰ ਕਿਉਂ ਛੱਡ ਕੇ ਆਈ ਹੈ।
इल्जाम लगाती है। ये साल।
ਇਹ ਗੰਦੀ ਜਨਾਨੀ ਤੁਹਾਨੂੰ ਦੱਸੀ ਜਾਂਦੀ ਹੈ, ਇਹ ਇਹੀ ਕੰਮ ਕਰਦੀ ਹੈ।
ਮਹੱਲੇ ਨਿਵਾਸੀ ਵਾਲੇ ਆ।
ਪਰ ਕਿੱਦਾਂ ਦੇਖ ਰਹੇ ਹੋ ਭਾਈ, ਤੁਹਾਡੇ ਸਾਹਮਣੇ ਇਦਾਂ?
ਬਟ ਇਹ ਵਿਚਾਰੀ ਰੋ ਰਹੀ ਹੈ, ਤਿੰਨ ਬੱਚੇ ਉਹਦੇ ਕੋਲ ਹੈ, ਇਹਦੀ ਮਦਦ ਕਰਨਾ ਤੁਹਾਡਾ ਫਰਜ਼ ਹੈ।
ਭਾਜੀ, ਇੱਕ ਸਵਾਲ ਸੁਣ ਲਓ। ਭਾਜੀ, ਇੱਕ ਛੋਟਾ ਜਿਹਾ ਸਵਾਲ ਹੈ ਤੁਹਾਡੇ ਨਾਲ। ਲੜਕੀ ਵੱਲੋਂ ਦੋਸ਼ ਲਗਾਏ ਗਏ ਹੈ ਇਹਨਾਂ ਵੱਲੋਂ, ਜਿਹੜੇ ਕਿ ਬੱਚੇ ਹੈ, ਮੇਰਾ ਘਰ ਵਾਲਾ ਉਹ ਚਲਾ ਗਿਆ। ਲੜਕੀ ਕਹਿ ਰਹੀ ਹੈ ਕਿ ਮੇਰੀ ਭੈਣ ਮਿਸਿੰਗ ਹੈ। ਕਿਤੇ ਨਾ ਕਿਤੇ ਕੀ ਲੱਗਦਾ ਹੈ, ਕਿਹੜੀ ਪਾਰਟੀ ਜਿਹੜੀ ਕਿ?
ਦੇਖੋ, ਦੋਨੋਂ ਪਾਸੇ ਕੁਛ ਨਾ ਕੁਛ ਤੇ ਕਾਲਾ ਹੈ ਹੀ ਹੈ, ਤਾਂ ਹੀ ਕੁੜੀ ਵੀ ਨੱਠੀ ਹੈ ਤੇ ਮੁੰਡਾ ਵੀ ਨੱਠਿਆ ਜੀ।
ਜੀ
ਬੇਸਿਕਲੀ ਇਹਨਾਂ ਨੂੰ ਵੀ ਪਤਾ ਸਾਰਾ ਸੀਨ ਪਿਕਚਰ ਪਹਿਲੇ ਦੀ ਕ੍ਰੀਏਟ ਹੈ।
ਜੀ ਜੀ
ਠੀਕ ਹੈ, ਆਪਾਂ ਅੱਜ ਆ ਕੇ ਸੀਨ ਬਣਾਈਏ, ਸਾਡਾ ਕੋਈ ਫਾਇਦਾ ਤੇ ਬਣਦਾ ਨਹੀਂ। ਵੀਹ ਪਲਾਨ ਕੰਮ ਚੱਲਦਾ ਪਿਆ, ਦੋਨੋਂ ਪਾਰਟੀਆਂ ਨੂੰ ਪਤਾ ਕੌਣ ਕਿੱਥੇ ਨੱਠਿਆ, ਕਿੱਥੇ ਨਹੀਂ ਨੱਠਿਆ।
ਅੱਛਾ ਜੀ।
ਜੀ।
ਬਾਕੀ ਆਪਾਂ ਤੇ ਪਹਿਲੀ ਵਾਰ ਇਹਨਾਂ ਨੂੰ ਮਿਲੇ ਆ, ਸੁਣੋ ਗੱਲ, ਪਹਿਲੀ ਵਾਰੀ ਇਹਨਾਂ ਨੂੰ ਮਿਲੇ ਆ, ਪਹਿਲੀ ਵਾਰੀ ਅਸੀਂ ਉਹਨਾਂ ਨੂੰ ਜਾਣਦੇ ਆ।
ਪਰ ਜਿਹੜੀ ਮਹਿਲਾ ਨੇ ਦੋਸ਼ ਲਗਾਏ ਜੀ।
ਉਹ ਵੀ ਨਵੇਂ ਆਏ ਨੇ ਮਹੱਲੇ ਦੇ ਵਿੱਚ, ਕੋਈ ਜ਼ਿਆਦਾ ਟਾਈਮ ਉਹਨਾਂ ਨੂੰ ਹੋਇਆ ਨਹੀਂ, ਛੇ ਤੋਂ ਸੱਤ ਮਹੀਨੇ ਹੋਏ ਹੋਣੇ ਮੇਰੇ ਹਿਸਾਬ ਨਾਲ, ਇਸ ਤੋਂ ਜ਼ਿਆਦਾ ਉਹਨਾਂ ਨੂੰ ਟਾਈਮ ਹੋਇਆ ਨਹੀਂ।
ਕਿੰਨੀ ਚਿਰ ਹੋ ਗਈ ਭਾਈ ਉੱਦਾਂ ਰਹਿ ਨੂੰ? ਸੱਤ ਮਹੀਨੇ ਹੋਏ। ਭਾਈ, ਪਹਿਲਾਂ ਵੀ ਏਦਾਂ ਵਿਵਾਦ ਹੋਇਆ ਮੁਹੱਲੇ ਦੇ ਵਿੱਚ ਪਹਿਲਾਂ?
ਨਹੀਂ, ਆਪਾਂ ਕਦੀ ਵਿਵਾਦ ਨਹੀਂ ਦੇਖਿਆ, ਨਾ ਹੀ ਕਦੀ ਇਸ ਮਹੱਲੇ 'ਚ ਹੋਣ ਦਿੱਤਾ ਵਾ।
ਅੱਛਾ ਅੱਛਾ, ਹੁਣ ਹੋਇਆ।
ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਬਾਹਰ ਸ਼ੋਰ ਸ਼ਰਾਬਾ ਹੋ ਰਿਹਾ ਵਾ, ਅਸੀਂ ਸਾਰੇ ਬਾਹਰ ਆਏ ਆ, ਨਿਵਾਸੀ ਵੀ ਬਾਹਰ ਆਏ ਆ।
ਅੱਛਾ,
ਸੌਣ ਦਾ ਟਾਈਮ ਸੀਗਾ ਕਿ ਖੱਪ ਖਾਨਾ ਕਾਹਦਾ ਪੈ ਰਿਹਾ, ਮੀਡੀਆ ਇਕੱਠਾ, ਹਰ ਚੀਜ਼ ਇਕੱਠੀ ਹੈ।
ਠੀਕ ਹੈ ਜੀ।
ਬਟ ਵਿਚਾਰੀ ਨਾਲ ਆਪਾਂ ਤਿੰਨ ਬੱਚੇ ਛੋਟੇ ਛੋਟੇ ਦੇਖ ਰਹੇ ਆ, ਰੋ ਰਿਹਾ, ਕੋਈ ਨਾ ਕੋਈ ਤਾਂ ਸੱਚਾਈ ਇਸ ਵੱਲ ਵੀ ਹੋਏਗੀ।
ਪਰ ਅੱਛਾ ਭਾਈ, ਕੰਮ ਕੀ ਕਰਦਾ ਕੋਈ ਪਤਾ ਇਹਨਾਂ ਹਸਬੰਡ ਕੀ ਕੰਮ ਕਰਦਾ, ਕਿੰਨੀ ਚਿਰ?
ਮੈਂ ਬ੍ਰਦਰ ਕਦੀ ਦੇਖਿਆ ਹੀ ਨਹੀਂ, ਕਦੀ ਨਹੀਂ ਕਿਸੇ ਨੂੰ ਦੇਖਿਆ, ਕੁੜੀ ਨੂੰ ਹੋਰਾਂ ਨੂੰ ਵੀ ਨਹੀਂ ਦੇਖਿਆ, ਅਸੀਂ ਕਿਸੇ ਨੂੰ ਨਹੀਂ ਦੇਖਿਆ ਕਦੀ ਵੀ।
ਕਦੀ ਦੇਖਿਆ ਨਹੀਂ। ਅੱਛਾ, ਠੀਕ ਹੈ ਜੀ।
ਤੁਹਾਨੂੰ ਕਹਿ ਰਹੇ ਨਿਊਲੀ ਆਏ ਆ, ਪੁਰਾਣੇ ਬੰਦੇ ਹੁੰਦੇ ਅਸੀਂ ਬੇਸਿਕਲੀ ਜਾਣ ਵੀ ਸਕਦੇ ਸੀ।
ਪਰ ਭਾਜੀ, ਅਗਰ ਵੇਖਿਆ ਜਾਵੇ, ਅਸੀਂ ਲੋਕਾਂ ਵਿੱਚ ਰੋਜ਼ ਵਿਚਰਦੇ ਹਾਂ, ਤੁਸੀਂ ਵੀ ਕੁਝ ਨਾ ਕੁਝ ਜੌਬ ਕਰਦੇ ਹੋਵੋਗੇ, ਜਿਵੇਂ ਕਿ ਅਸੀਂ ਐਲੀਗੇਸ਼ਨਸ ਦੇਖ ਰਹੇ ਹਾਂ ਇੱਕ ਲੜਕੀ।